ਤਾਂ ਦੱਸਦੇ ਕਿ ਜਲੰਧਰ ਪੱਛਮੀ ਜ਼ਿਮਨੀ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਮੋਹਿੰਦਰ ਭਗਤ ਜਿੱਤ ਗਏ ਨੇ। ਤਾਂ ਉੱਥੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਉਹਨਾਂ ਨੂੰ ਵਧਾਈ ਦਿੱਤੀ ਹੈ। ਇਸ ਦੌਰਾਨ ਉਹਨਾਂ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਹੈ ਕਿ ਆਮ ਆਦਮੀ ਪਾਰਟੀ ਭਗਵੰਤ ਮਾਨ ਦੀ ਸਰਕਾਰ ਨੇ ਪੰਜਾਬ ਦੇ ਕੀਤੇ ਕੰਮਾਂ ਤੇ ਮੋਹਰ ਲਗਾ ਦਿੱਤੀ ਹੈ। ਉਹਨਾਂ ਕਿਹਾ ਕਿ 2 ਸਾਲਾਂ ਦੇ ਵਿੱਚ ਜੋ ਕੰਮ ਕੀਤੇ ਨੇ, ਉਸ ਦਾ ਹੀ ਲੋਕਾਂ ਨੇ ਸਾਨੂੰ ਫਤਵਾ ਦਿੱਤਾ ਹੈ। ਇਸ ਤੋਂ ਪਤਾ ਲੱਗਦਾ ਹੈ ਕਿ ਪੰਜਾਬ ਵਿਰੋਧੀ ਪੰਜਾਬ ਅੰਦਰ ਆਪਣਾ ਸਿਆਸੀ ਆਧਾਰ ਖੋ ਚੁੱਕੀਆਂ ਨੇ। ਉੱਥੇ ਉਹਨਾਂ ਕਿਹਾ ਕਿ ਪੰਜਾਬ ਦੇ ਲੋਕਾਂ ਨੂੰ ਪਤਾ ਹੈ ਕਿ ਪਿਛਲੇ 5 ਸਾਲਾਂ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਰਹੀ ਹੈ, ਤਾਂ ਕਾਂਗਰਸ ਨੇ ਪੰਜਾਬ ਨੂੰ ਬਰਬਾਦ ਕਰਨ ਤੋਂ ਇਲਾਵਾ ਹੋਰ ਕੁਝ ਨਹੀਂ ਕੀਤਾ ਅਤੇ ਅਕਾਲੀ ਅਤੇ ਬਸਪਾ ਦੀ ਤਾਂ ਗੱਲ ਹੀ ਛੱਡ ਦਿਓ। ਇਸ ਦੌਰਾਨ ਉਹਨਾਂ ਨੇ ਦਲ ਬਦਲੂ ਬਾਰੇ ਗੱਲ ਕਰਦੇ ਕਿਹਾ ਕਿ ਮੈਂ ਦਲ ਬਦਲੂ ਜੋ ਹੁੰਦੇ ਨੇ, ਉਹ ਮੈਨੂੰ ਲੱਗਦਾ ਸਿਆਸਤ ਦੇ ਵਿੱਚ ਵੱਡੀ ਥਾਂ ਨਹੀਂ, ਹਮੇਸ਼ਾ ਆਪਣੀ ਪਾਰਟੀ ਦੇ ਨਾਲ ਖੜਨਾ ਚਾਹੀਦਾ ਹੈ। ਜੋ ਕਿ ਪਰਿਵਾਰ ਅਤੇ ਪਾਰਟੀ ਦੇ ਨਾਲ ਖੜਦੇ ਨੇ, ਉਹਨਾਂ ਦੀ ਹੀ ਜਿੱਤ ਹੁੰਦੀ ਹੈ। ਤਾਂ ਦੱਸ ਦਈਏ, ਆਮ ਆਦਮੀ ਪਾਰਟੀ ਦੇ ਮੋਹਿੰਦਰ ਭਗਤ ਨੇ ਅੱਜ ਜਲੰਧਰ ਪੱਛਮੀ ਜ਼ਿਮਨੀ ਚੋਣਾਂ ਵਿੱਚ 55,246 ਵੋਟਾਂ ਦੇ ਨਾਲ ਜਿੱਤ ਹਾਸਲ ਕੀਤੀ ਹੈ। ਤਾਂ ਉੱਥੇ ਮੋਹਿੰਦਰ ਭਗਤ 37,325 ਵੋਟਾਂ ਦੇ ਵੱਡੇ ਫਰਕ ਦੇ ਨਾਲ ਜਿੱਤੇ ਨੇ। ਇਸ ਦੇ ਨਾਲ ਹੀ ਕਾਂਗਰਸ ਉਮੀਦਵਾਰ ਸੁਰਿੰਦਰ ਕੌਰ ਦੂਜੇ ਨੰਬਰ ਤੇ ਨੇ ਤੇ ਭਾਜਪਾ ਉਮੀਦਵਾਰ ਸ਼ੀਤਲ ਅੰਗੁਰਾਲ ਤੀਜੇ ਨੰਬਰ ਤੇ ਆਏ ਨੇ। ਤਾਂ ਇਸ ਬਾਬਤ ਵਿੱਤ ਮੰਤਰੀ ਹਰਪਾਲ ਚੀਮਾ ਨੇ ANB news ਦੇ ਨਾਲ ਖਾਸ ਗੱਲਬਾਤ ਕੀਤੀ ਹੈ। ਆਓ ਜਾਣਦੇ ਹਾਂ।
ਦੱਸਣਾ ਚਾਹੁੰਦਾ ਵਾਂ, ਕਿਉਂਕਿ ਉੱਥੇ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ 'ਚ ਅਸੀਂ ਇਲੈਕਸ਼ਨ ਲੜਿਆ। ਸਾਡਾ ਭਗਵੰਤ ਸਿੰਘ ਮਾਨ ਤੋਂ ਲੈ ਕੇ ਛੋਟਾ ਪਾਰਟੀ ਦੇ ਛੋਟੇ ਵਰਕਰ ਤੱਕ ਅਸੀਂ ਕੱਲੇ ਕੱਲੇ ਘਰ ਗਏ, ਕੱਲੇ ਕੱਲੇ ਵੋਟਰ ਨੂੰ ਮਿਲੇ, ਕੱਲੇ ਕੱਲੇ ਗਲੀ ਮੁਹੱਲੇ 'ਚ ਅਸੀਂ ਯਾਨੀ ਕਿ ਮੀਟਿੰਗਾਂ ਆਰਗੇਨਾਈਜ਼ ਕੀਤੀਆਂ, ਆਪਣੇ ਕੰਮਾਂ ਬਾਰੇ ਦੱਸਿਆ ਤੇ ਲੋਕ ਕਹਿੰਦੇ ਸੀ ਕਿ ਅਸੀਂ ਜਿਹੜੀ ਗਲਤੀ ਲੋਕ ਸਭਾ ਇਲੈਕਸ਼ਨ 'ਚ ਕੀਤੀ ਹੈ, ਉਹ ਹੁਣ ਨਹੀਂ ਕਰਦੇ।
ਗਰਗ ਸਾਹਿਬ, ਵਾਅਦੇ ਬੜੇ
ਨਹੀਂ, ਤੁਹਾਨੂੰ ਤੁਸੀਂ ਕਹਿ ਰਹੇ ਹੋ, ਦੱਸਿਆ, ਤੁਸੀਂ ਕਲੇਮ ਕਰ ਰਹੇ ਹੋ।
ਵਿਪੱਖੀ ਪਾਰਟੀਆਂ ਦਾ ਕਹਿ ਰਿਹਾ, ਲੋਕਾਂ ਦਾ ਨਹੀਂ।
ਸੁਣੋ, ਮੈਂ ਵਿਪਕਸ਼ੀ ਪਾਰਟੀ ਦੀ, ਮੈਂ ਤੁਹਾਨੂੰ ਸਵਾਲ ਕਰਦਾ, ਤੁਸੀਂ ਪਹਿਲਾਂ ਤਾਂ ਸਾਨੂੰ ਇਹ ਦੱਸੋ ਅਸੀਂ ਕਿਹੜਾ ਵਾਅਦਾ ਪੂਰਾ ਨਹੀਂ ਕੀਤਾ। ਅਸੀਂ ਟੋਟਲ 5 ਗਰੰਟੀਆਂ ਦਿੱਤੀਆਂ, ਉਹਨਾਂ ਚੋਂ 4 ਅਸੀਂ ਪੂਰੀਆਂ ਕਰ ਚੁੱਕੇ ਹਾਂ। ਪੰਜਵੀਂ ਜਿਹੜੀ 1000 ਰੁਪਏ ਦੀ ਗੱਲ ਹੈਗਾ, ਉਹ ਵੀ ਮਾਨ ਸਾਹਿਬ ਕਹਿ ਚੁੱਕੇ, ਜਲਦੀ ਉਸ ਨੂੰ ਅਸੀਂ ਪੂਰੀ ਕਰਾਂਗੇ, 100% ਤੇ ਅਸੀਂ ਆ ਜਾਵਾਂਗੇ। 80% ਜਿਹੜੀਆਂ ਵਾਅਦੇ ਪੂਰੇ ਕਰ ਚੁੱਕੇ ਹਾਂ, ਕਿਉਂਕਿ ਆਮ ਆਦਮੀ ਪਾਰਟੀ ਕਮਿਟਮੈਂਟ ਦਾ ਦੂਜਾ ਨਾਂ ਹੈ। ਕਿਉਂਕਿ ਪਹਿਲਾਂ ਲੋਕ ਇੱਕ ਸੰਕਲਪ ਪੱਤਰ ਤੇ ਕੋਈ ਪਤਾ ਨਹੀਂ ਕੀ ਕੁਝ ਲਾਂਚ ਕਰਦੇ ਰਹੇ, ਹੁਣ ਤਾਂ ਮੋਦੀ ਨੂੰ ਵੀ ਸਾਡੀ ਰੀਸ ਕਰਨੀ ਪੈ ਗਈ, ਉਹ ਵੀ ਗਰੰਟੀਆਂ ਕਹਿਣ ਲੱਗ ਗਿਆ। ਪਰ ਲੋਕ ਭਰੋਸਾ ਨਹੀਂ ਕਰਦੇ। ਜਦੋਂ ਗਰੰਟੀ ਦੀ ਗੱਲ ਆਉਂਦੀ ਹੈ, ਲੋਕ ਆਮ ਆਦਮੀ ਪਾਰਟੀ ਦੇ ਉੱਤੇ ਭਰੋਸਾ ਕਰਦੇ, ਸ਼੍ਰੀ ਅਰਵਿੰਦ ਕੇਜਰੀਵਾਲ ਤੇ ਭਰੋਸਾ ਕਰਦੇ, ਭਗਵੰਤ ਮਾਨ ਦੇ ਉੱਤੇ ਭਰੋਸਾ ਕਰਦੇ ਆ। ਜੋ ਜਲੰਧਰ ਦੇ ਵਿੱਚ ਅਸੀਂ ਉੱਥੋਂ ਦੇ ਲੋਕਾਂ ਨਾਲ ਵਾਅਦੇ ਕੀਤੇ ਆ, ਠੀਕ ਹੈ ਨਾ, ਜਦੋਂ ਉਹ ਸਾਨੂੰ ਇੰਨਾ ਪਿਆਰ ਕਰਦੇ ਆ ਤੇ ਪਹਿਲੀ ਯਾਨੀ ਕਿ ਕਾਰਪੋਰੇਸ਼ਨ ਇਲੈਕਸ਼ਨਾਂ ਨੇ, ਪੰਚਾਇਤੀ ਇਲੈਕਸ਼ਨਾਂ ਨੇ, ਨਗਰ ਪੰਚਾਇਤਾਂ ਦੀਆਂ ਇਲੈਕਸ਼ਨਾਂ ਨੇ, ਵੱਡੇ ਮਾਰਜਨ ਦੇ ਨਾਲ ਅਸੀਂ ਜਿੱਤਾਂਗੇ ਜਿੱਤਾਂਗੇ। ਇੱਕ ਜਿਹੜੀ ਚੀਜ਼ ਹੈ, ਕਿਉਂਕਿ ਲੋਕਾਂ ਦਾ ਸਹਿਯੋਗ ਸਾਨੂੰ ਮਿਲ ਰਿਹਾ ਹੈਗਾ, ਅਸੀਂ ਜਿਹੜਾ 92 ਸੀਟਾਂ ਦੇ ਨਾਲ ਆਪਣਾ ਰਿਕਾਰਡ ਬਣਾਇਆ ਸੀ, ਉਹ ਰਿਕਾਰਡ ਵੀ ਤੋੜਾਂਗੇ। 92
ਪੁਰਾਣੇ ਐਮਐਲਏ ਜਿਹੜੇ ਸੀ ਅੰਗੁਰਾਲ, ਉਹ ਸ਼ਾਮਲ ਹੋ ਗਏ ਕਾਂਗਰਸ ਬੀਜੇਪੀ ਦੇ ਵਿੱਚ। ਉੱਥੇ ਲਗਾਏ ਪਾਰਟੀ ਦੇ ਪੈਨ ਡਰਾਈਵਾਂ ਵੀ ਦਿਖਾਈਆਂ। ਅੱਜ ਜਿਹੜਾ ਮਿਲਿਆ ਮੈਂਡੇਟ, ਉਹਦੇ ਤੇ ਕੀ?
ਅੱਜ ਜਲੰਧਰ ਵੈਸਟ ਦੇ ਲੋਕਾਂ ਨੇ ਸਾਫ਼ ਕਰਤਾ ਕਿ ਝੂਠ ਦਾ ਪਲੰਦਾ ਨਹੀਂ ਚੱਲਣਾ, ਝੂਠ ਨਹੀਂ ਚੱਲਣਾ, ਹਮੇਸ਼ਾ ਸੱਚ ਦੀ ਜਿੱਤ ਹੁੰਦੀ ਆ ਔਰ ਸੱਚ ਦੀ ਜਿੱਤ ਹੋਈ ਆ। ਆਮ ਆਦਮੀ ਪਾਰਟੀ ਜਿਹੜੀ ਆ ਉਹ ਕਾਨੂੰਨ 'ਚ ਵਿਸ਼ਵਾਸ ਰੱਖਣ।
ਨਾ ਪਹਿਲਾਂ ਦਿੱਤਾ, ਨਾ ਅੱਜ ਦਿੱਤਾਗਾ। ਆਮ ਆਦਮੀ ਪਾਰਟੀ ਜਾਣੀ ਹੀ ਕਰਪਸ਼ਨ ਦੇ ਅਗੇਂਸਟ ਜਾਂਦੀ ਆ। ਭ੍ਰਿਸ਼ਟਾਚਾਰ ਅਗੇਂਸਟ ਜਿਹੜੀ ਸਮਝ ਦਾ ਅੰਦੋਲਨ ਉੱਠਿਆ ਤੇ ਉਹਦੇ ਚੋਂ ਆਮ ਆਦਮੀ ਪਾਰਟੀ ਦਾ ਜਨਮ ਹੋਇਆ। ਸੋ ਅੱਜ ਸਾਰੇ ਦੋਸ਼ ਜਿਹੜੇ ਨੇ ਧੋਤੇ ਗਏ ਨੇ। ਸੋ ਆਮ ਆਦਮੀ ਪਾਰਟੀ ਵੱਡੀ ਜਿੱਤ ਹੋਈ ਆ। ਸੋ ਮਹਿੰਦਰ ਭਗਤ ਜੀ ਨੂੰ ਬਹੁਤ ਬਹੁਤ ਮੁਬਾਰਕਬਾਦ ਔਰ ਜਲੰਧਰ ਵੈਸਟ ਦੇ ਸਾਰੇ ਵੋਟਰਾਂ ਦਾ ਮੇਰੇ ਵੱਲੋਂ ਬਹੁਤ ਬਹੁਤ ਧੰਨਵਾਦ।
ਇੱਕ ਇਸ ਸ਼੍ਰੋਮਣੀ ਅਕਾਲੀ ਦਲ ਹੋਵੇ, ਬੀਜੇਪੀ ਹੋਵੇ, ਕਾਂਗਰਸ ਹੋਵੇ, ਉਹਨਾਂ ਨੂੰ ਕਾਫੀ ਸੈਟਬੈਕ ਜਿਹੜਾ ਲੱਗਾ। ਲੱਗਦਾ ਤੁਹਾਨੂੰ ਕਿ ਲੋਕ ਜਿਹੜੇ ਨੇ ਹੁਣ ਰਵਾਇਤੀ ਪਾਰਟੀਆਂ ਤੋਂ, ਹਾਲਾਂਕਿ 2022 ਦੇ ਚੋਣਾਂ ਦੇ ਵਿੱਚ ਵੀ ਰਵਾਇਤੀ ਪਾਰਟੀ ਨੂੰ ਨਕਾਰਿਆ ਸੀ, ਲੇਕਿਨ ਜਿਸ ਤਰ੍ਹਾਂ ਉਹ ਇਲਜ਼ਾਮਬਾਜ਼ੀ ਆਮ ਆਦਮੀ ਪਾਰਟੀ ਸਰਕਾਰ
ਫਿਰ ਕਹਿ ਰਿਹਾ ਕਿ ਝੂਠ ਹਾਰ ਗਿਆ, ਸੱਚ ਜਿੱਤ ਗਿਆਗਾ। ਜਿੰਨੇ ਝੂਠੇ ਦੋਸ਼ ਲਾਏ ਸੀ ਉਹ ਸਾਰੇ ਰੱਦ ਹੋ ਗਏ ਨੇਗੇ, ਕਿਉਂਕਿ ਲੋਕਾਂ ਨੂੰ ਪਤਾ ਕਿ ਆਮ ਆਦਮੀ ਪਾਰਟੀ ਜਿਹੜੀ ਆ ਬੜੀ ਮਿਹਨਤ ਕਰਦੀ ਆ। ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ 'ਚ ਕੰਮ ਕਰ ਰਹੀ ਆ ਔਰ ਬੜੀ ਇਮਾਨਦਾਰੀ ਦੇ ਨਾਲ ਕੰਮ ਕਰ ਰਹੀ ਆ। ਅੱਜ ਇਮਾਨਦਾਰੀ ਤੇ ਮੋਹਰ ਲਾਈ ਆ।
ਚਾਰ ਹੋਰ ਆਣੀਆਂ ਨੇ, ਲੱਗਦਾ ਕਿ ਅੱਜ ਤੋਂ ਨਹੀਂ ਹੋ ਗਈ ਕਿ ਚਾਰ ਜਿਮਨੀ ਚੋਣਾਂ ਦੇ ਵਿੱਚ ਵੀ ਇਸੇ ਤਰ੍ਹਾਂ ਹੁੰਜਾ ਫੇਰ
ਆਮ ਆਦਮੀ ਪਾਰਟੀ ਜਿਹੜੀ ਆ ਵੱਡੇ ਮਾਰਜਨ ਦੇ ਨਾਲ ਜਿੱਤੂਗੀ, ਵੱਡੇ ਮਾਰਜਨ ਦੇ ਨਾਲ ਉਹਨੂੰ ਜਿੱਤ ਪ੍ਰਾਪਤ।
ਰਵਾਇਤੀ ਪਾਰਟੀਆਂ ਕਹਿੰਦੀਆਂ ਵਾਅਦੇ ਪੂਰੇ ਨਹੀਂ ਹੋਣੇ,
ਜੇ ਵੱਡੇ ਵੱਡੇ ਜਿਹੜੇ ਵੱਡੇ ਵੱਡੇ ਵਾਅਦੇ ਪੂਰੇ ਹੋ ਗਏ ਤਾਂ ਜਲੰਧਰ ਵੈਸਟ ਵਾਅਦੇ ਉਹ ਵੀ ਪੂਰੇ ਹੋ ਜਾਣਗੇ।
ਤੇ ਇਹ ਸਨ ਸਾਡੇ ਨਾਲ ਹਰਪਾਲ ਸਿੰਘ ਚੀਮਾ, ਜਿਨ੍ਹਾਂ ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ ਪੰਜਾਬ ਦੀ ਜਨਤਾ ਨੇ ਰਵਾਇਤੀ ਪਾਰਟੀਆਂ ਨੂੰ ਜਿਹੜਾ ਉਹ ਬਿਲਕੁਲ ਨਕਾਰ ਦਿੱਤਾ ਔਰ ਜਿਹੜੇ ਲੋਕ ਪਾਰਟੀ ਦਲ ਬਦਲੂ ਨੇ ਉਹਨਾਂ ਨੂੰ ਵੀ।